ਇਹ ਖਬਰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਜਿਸ ਤਰ੍ਹਾਂ ਭਵਿਆ ਸਮਾਗਮ ਕੀਤਾ ਜਾ ਰਿਹਾ ਹੈ, ਉਸ ਤੋਂ ਪਹਿਲਾਂ Faridkot ਦੇ ਵਿੱਚ ਭਗਵਾਨ ਸ਼੍ਰੀ ਖਾਟੂ ਸ਼ਾਮ ਦੀ ਯਾਦ ਵਿੱਚ Faridkot ਵਿੱਚ ਬਣਾਏ ਜਾ ਰਹੇ ਪ੍ਰੇਮ ਧਾਮ ਦੇ ਵਿੱਚ ਇੱਕ ਮਹਾਯੱਗ ਕੀਤਾ ਗਿਆ ਤੇ ਭਗਵਾਨ ਸ਼੍ਰੀ ਰਾਮ ਦੇ ਇਸ ਮੰਦਿਰ ਦੀ ਸਾਰਿਆਂ ਨੂੰ ਵਧਾਈ ਦਿੱਤੀ ਗਈ। ਕਿਸ ਤਰ੍ਹਾਂ ਬਣਾਏ ਗਏ ਤੇਰਾਂ ਹਵਨ ਕੁੰਡ, ਜਿਨ੍ਹਾਂ ਤੇ ਹਵਨ ਕੀਤਾ ਗਿਆ, ਮਹਾਯੱਗ ਕੀਤਾ ਗਿਆ ਤੇ ਕਿਸ ਤਰ੍ਹਾਂ ਦਾ ਰਿਹਾ ਉੱਥੇ ਧਾਰਮਿਕ ਸ਼ਰਧਾ ਵਾਲਾ ਮਾਹੌਲ, ਆਓ ਦੇਖਦੇ ਹਾਂ ਤੇ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨਾਲ ਤੇ ਇਸ ਮਹਾਯੱਗ ਵਿੱਚ ਸ਼ਾਮਲ ਹੋਣ ਵਾਲੇ ਸ਼ਰਧਾਲੂਆਂ ਨਾਲ।
ਅੱਜ ਜਿਹੜਾ ਹਿੰਦੁਸਤਾਨ ਦੇ ਵਿੱਚ ਸ਼੍ਰੀ ਰਾਮ ਲੱਲਾ ਜੀ ਦੀ ਉੱਥੇ ਅਯੋਧਿਆ ਵਿਖੇ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦੇ ਸਮਾਰੋਹ ਦੇ ਉਪਲਕਸ਼ ਦੇ ਵਿੱਚ ਅੱਜ ਸਾਡੇ ਸ਼੍ਰੀ ਸ਼ਾਮ ਪ੍ਰੇਮ ਧਾਮ ਵਿਖੇ ਸਾਡੀ ਸ਼ਾਮ ਖਾਟੂ ਜੀ ਸਮਿਤੀ ਵੱਲੋਂ ਅੱਜ ਇੱਥੇ ਇੱਕ ਮਹਾ ਯੱਗ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਸਾਰੇ ਜਿਹੜੇ ਪ੍ਰਤਿਸ਼ਠਿਤ, ਜਿਹੜੇ ਸਨਮਾਨਿਤ ਸੱਜਣ ਸੀ, ਉਹ ਸਭ ਪਰਿਵਾਰ ਅੱਜ ਇੱਥੇ ਸੰਮਿਲਿਤ ਹੋਏ ਤੇ ਅੱਜ ਇਹ ਇੱਕ ਮਹਾ ਯੱਗ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਆਏ ਸਾਰੇ ਤੇ ਸਾਨੂੰ ਬੜਾ ਅੱਛਾ ਲੱਗਿਆ ਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਅੱਜ ਦਾ ਜਿਹੜਾ ਇਹ ਵਾਤਾਵਰਨ ਸੀ ਸਾਰਾ ਇਹ ਭਗਵਾਂ ਰਾਮ ਜਿਹੜਾ ਸੀਗਾ ਰਾਮ ਲੱਲਾ ਦੇ ਉਹਦੇ ਵਿੱਚ ਰੰਗ ਗਿਆ, ਰੰਗਮਈ ਮਾਹੌਲ ਬਣ ਗਿਆ ਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਸੀਗਾ। ਆ ਸਾਡੀ ਇਹ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਜਿਹੜਾ ਇਹ ਸ਼ਾਮ ਪ੍ਰੇਮ ਧਾਮ ਬਣ ਰਿਹਾ ਹੈ, ਸ਼ਾਮ ਖਾਟੂ ਜੀ ਦਾ ਮੰਦਿਰ, ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ, ਇਹਦੇ 'ਚ ਯੋਗਦਾਨ ਪਾਓ।
ਅੱਜ ਸਾਡੇ ਹਿੰਦੁਸਤਾਨ ਦੇ ਸਨਾਤਨ ਧਰਮ ਦੇ ਵਿੱਚ ਬੜਾ ਹੀ ਸ਼ੁਭ ਦਿਹਾੜਾ ਹੈ। ਇਹਨੂੰ ਹਰ ਹਿੰਦੁਸਤਾਨ ਦੇ ਹਰ ਇੱਕ ਕੋਨੇ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਸੰਬੰਧ ਵਿੱਚ ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਸ਼੍ਰੀ ਸ਼ਾਮ ਪ੍ਰੇਮ ਧਾਮ ਦੇ ਵਿੱਚ ਮਹਾਯੱਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦਾ ਸਮਾਂ ਸਵੇਰੇ ਅੱਠ ਵਜੇ ਸੀ। ਇਸ ਮਹਾਯੱਗ ਦੇ ਵਿੱਚ ਤੇਰਾਂ ਹਵਨ ਕੁੰਡ ਬਣਾਏ ਗਏ ਸੀ। ਪਹਿਲੋਂ ਅਸੀਂ ਹਾਲੀ ਸਾਹਿਬ ਗਿਆਰਾਂ ਬਣਾਏ ਸੀ, ਪਰ ਕੱਲ੍ਹ ਸ਼ਾਮ ਨੂੰ ਸਾਨੂੰ ਦੋ ਹੋਰ ਹਵਨ ਕੁੰਡ ਬਣਾਉਣੇ ਪਏ। ਲੋਕਾਂ ਦੀ ਸ਼ਰਧਾ ਹੀ ਇੰਨੀ ਸੀ ਕਿ ਸਾਨੂੰ ਐਨ ਮੌਕੇ ਦੋ ਹਵਨ ਕੁੰਡ ਬਣਾਉਣੇ ਪਏ। ਇਹ ਜਿਹੜਾ ਪ੍ਰੋਗਰਾਮ ਹੈ ਨਿਰੰਤਰ ਜਾਰੀ ਰਹੇਗਾ ਇੱਕ ਵਜੇ ਤੱਕ। ਇਹ ਗਿਆਰਾਂ ਤੋਂ ਇੱਕ ਲਾਈਵ ਚੱਲੇਗਾ ਇੱਥੋਂ ਅਯੋਧਿਆ ਦਾ ਪ੍ਰੋਗਰਾਮ, ਤੇ ਉਸ ਤੋਂ ਬਾਅਦ ਸਾਡੀ ਸਾਰੀ ਟੀਮ, ਸਾਰੇ ਸ਼ਹਿਰ ਨਿਵਾਸੀ, ਅਸੀਂ ਸ਼੍ਰੀ ਜੀ ਪਰਿਵਾਰ ਵੱਲੋਂ ਜਿਹੜੀ ਗੌਰਵ ਯਾਤਰਾ ਕੱਢੀ ਜਾ ਰਹੀ ਹੈ ਉਹਦੇ ਵਿੱਚ ਸ਼ਾਮਿਲ ਹੋਵਾਂਗੇ।
ਪੂਰੇ ਭਾਰਤ ਵਰਸ਼ ਦੇ ਅੰਦਰ ਜਿਹੜਾ ਅੱਜ ਦਾ ਦਿਨ ਹੈ, ਦੀਵਾਲੀ ਦੀ ਤਰ੍ਹਾਂ, ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ।
ਸਾਡਾ ਅਸੀਂ ਆਪਦੇ ਆਪ ਨੂੰ ਭਾਗਿਆਸ਼ਾਲੀ ਮਹਿਸੂਸ ਕਰਦੇ ਹਾਂ ਕਿ ਅਸੀਂ ਜਿਹੜਾ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਭਵਯ ਮੰਦਿਰ ਤਿਆਰ ਹੋਇਆ, ਉਸ ਦੀ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਤੇ ਲੱਖਾਂ ਹੀ ਲੋਕ ਉੱਥੇ ਦਰਸ਼ਨ ਕਰਨ ਲਈ ਜਾ ਰਹੇ ਹੈ। ਉੱਥੇ ਰਸ਼ ਹੋਣ ਕਰਕੇ ਅਸੀਂ ਵੀ ਉੱਥੇ ਪ੍ਰੇਮੀਆਂ ਨੇ ਜਾਣਾ ਸੀਗਾ। ਇੱਥੇ ਧਾਮ ਦੇ ਉੱਪਰ ਸ਼੍ਰੀ ਸ਼ਾਮ ਧਾਮ ਜੀ ਦੇ ਉੱਤੇ ਪੂਜਾ ਅਰਚਨਾ ਕੀਤੀ ਹੈ ਤੇ ਅੱਜ ਦੁਪਹਿਰੇ ਤਿੰਨ ਵਜੇ ਜਿਹੜੀ ਸ਼੍ਰੀ ਜੀ ਪਰਿਵਾਰ ਵੱਲੋਂ ਯਾਤਰਾ ਕੱਢੀ ਜਾ ਰਹੀ ਹੈ, ਸਾਰੇ ਭਗਤ ਜਨ ਉਹਦੇ ਵਿੱਚ ਹਿੱਸਾ ਲੈਣਗੇ।
ਸਮੂਹ Faridkot ਨਿਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈ। ਪ੍ਰਭੂ ਸ਼੍ਰੀ ਰਾਮ ਦੀ ਰਾਮ ਲੱਲਾ ਮੂਰਤੀ ਅੱਜ ਮੰਦਿਰ ਦੇ ਵਿੱਚ ਸਥਾਪਿਤ ਹੋ ਰਹੀ ਹੈ। ਖਾਟੂ ਜੀ ਸੰਮਤੀ Faridkot ਵੱਲੋਂ ਸ਼ਾਮ ਪ੍ਰੇਮ ਧਾਮ ਦੇ ਵਿੱਚ ਬਹੁਤ ਹੀ ਸੁੰਦਰ ਯੱਗ ਆਯੋਜਿਤ ਕੀਤੇ ਗਏ ਆ। Faridkot ਦੇ ਜਿੰਨੇ ਵੀ ਮੁਅੱਜ਼ਜ਼ ਹਾਜ਼ਰੀਨ ਨੇ, ਜਿੰਨੇ ਵੀ ਭਗਤ ਜਨ ਨੇ, ਉਹਨਾਂ ਨੇ ਭਾਰੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਸ ਉਪਰੰਤ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਬਾਅਦ ਗਿਆਰਾਂ ਵਜੇ ਤੋਂ ਲਗਾਤਾਰ ਰਨਿੰਗ ਪ੍ਰੋਗਰਾਮ ਅਯੋਧਿਆ ਜੀ ਤੋਂ ਲਾਈਵ ਇੱਥੇ ਦਿਖਾਇਆ ਜਾਣਾ ਹੈ। ਤੇ ਦੋ ਵਜੇ ਤੋਂ ਸ਼੍ਰੀ ਜੀ ਪਰਿਵਾਰ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਆਯੋਜਿਤ ਪਵਿੱਤਰ ਤੇ ਬੜੀ ਵਿਸ਼ਾਲ ਸ਼੍ਰੀ ਰਾਮ ਸ਼ੋਭਾ ਯਾਤਰਾ ਦੇ ਵਿੱਚ ਸਮੂਹ ਭਗਤਾਂ ਨੇ ਸਮਿਲਿਤ ਹੋਣਾ ਹੈ। ਮੈਂ ਜਿੱਥੇ ਖਾਟੂ ਜੀ ਸ਼ਿਆਮ ਸੰਮਤੀ Faridkot ਦੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਉੱਥੇ ਸਮੂਹ ਭਾਰਤ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਨ ਤੇ ਲੱਖ ਲੱਖ ਵਧਾਈ ਦਿੰਦਾ। ਪੰਜ ਸੌ ਸਾਲ ਤੋਂ ਬਾਅਦ ਇਹ ਪਵਿੱਤਰ ਮੌਕਾ ਆਇਆ ਹੈ, ਇਹ ਪ੍ਰਭੂ ਨੇ ਬਖਸ਼ਿਸ਼ ਕੀਤੀ ਹੈ। ਸਾਨੂੰ ਸਾਰਿਆਂ ਨੂੰ ਹਰਸ਼ੋ ਉਲਾਸ ਨਾਲ, ਪਿਆਰ ਨਾਲ ਦੀਪਮਾਲਾ ਕਰਕੇ ਇਸ ਨੂੰ ਮਨਾਉਣਾ ਚਾਹੀਦਾ।
ਬਹੁਤ ਵਧੀਆ ਲੱਗ ਰਿਹਾ ਹੈ ਤੇ ਜੈ ਸ਼੍ਰੀ ਰਾਮ। ਬਹੁਤ ਅੱਛਾ ਅਰੇਂਜ ਸੀਗਾ। ਸਾਰੇ ਜਿਹੜੇ ਸ਼ਾਮ ਜੀ ਖਾਟੂ ਮੰਦਿਰ ਦੇ ਸਾਰੇ ਜਿਹੜੇ ਮੇਨ ਕਰਤਾ ਧਰਤਾ ਨੇ, ਅਮਿਤ, ਜੁਗਨੂ, ਰਾਹੁਲ, ਇਹਨਾਂ ਦੀਆਂ ਪੂਰੀਆਂ ਫੈਮਲੀਜ਼ ਨੇ ਪੂਰਾ ਜ਼ੋਰ ਲਗਾ ਰੱਖਿਆ ਸੀ, ਇੰਨੀ ਮਿਹਨਤ ਕੀਤੀ ਤੇ ਬਹੁਤ ਹੀ ਸਕਸੈਸਫੁਲ ਰਿਹਾ, ਬਹੁਤ ਮਜ਼ਾ ਆਇਆ ਸਾਰਿਆਂ ਨੂੰ।
ਮੈਂ ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਦੇ ਸਾਰੇ ਮੈਂਬਰਾਂ ਵੱਲੋਂ ਇੱਥੇ ਪਹੁੰਚੇ ਹੋਏ ਸਾਰੇ ਜਜਮਾਨਾਂ ਦਾ ਤਹਿ ਦਿਲ ਨਾਲ ਸ਼ੁਕਰਗੁਜ਼ਾਰ ਹਾਂ। ਤਾਂ ਅੱਜ ਅਸੀਂ ਸ਼੍ਰੀ ਰਾਮ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਇੱਥੇ। ਅੱਜ ਤਕਰੀਬਨ ਪੰਜਾਹ ਪਰਿਵਾਰਾਂ ਨੇ ਇੱਥੇ ਮਹਾਯੱਗ ਕਰਕੇ ਪੂਰਨ ਆਹੂਤੀਆਂ ਪਾਈਆਂ, ਤਾਂ ਪ੍ਰਭੂ ਰਾਮ ਦਾ ਆਸ਼ੀਰਵਾਦ ਉਹਨਾਂ ਨੇ ਪ੍ਰਾਪਤ ਕਰਿਆ ਇੱਥੇ ਬੈਠ ਕੇ। ਤਾਂ ਬੜਾ ਹੀ ਮੰਗਲਮਈ, ਬੜਾ ਹੀ ਰਾਮਮय ਦਿਨ ਸੀ ਅੱਜ ਸਾਡੇ ਮੰਦਿਰ ਲਈ। ਇੱਥੇ ਆਪਣੇ ਮੰਦਿਰ ਲਈ ਉਸ ਤੋਂ ਬਾਅਦ ਭੰਡਾਰਾ ਵੀ ਵਰਤਿਆ ਗਿਆ। ਸਾਰੇ ਮੈਂ ਦੁਬਾਰਾ ਤੋਂ ਫੇਰ ਸਾਰੇ ਆਏ ਹੋਏ ਜਜਮਾਨਾਂ ਦਾ ਮੰਦਿਰ ਕਮੇਟੀ ਵੱਲੋਂ ਬਹੁਤ ਤਹਿ ਦਿਲ ਨਾਲ ਸ਼ੁਕਰਗੁਜ਼ਾਰ ਹਾਂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ